ਉਲੀਕਿਆ ਗਿਆ, ਉਹਦੀ ਡਿਟੇਲ ਜਾਣਕਾਰੀ ਦਿੱਤੀ ਹੈ। ਅੱਜ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ। ਅਗਲੀ ਗੱਲ, ਜਿਸ ਤਰ੍ਹਾਂ ਲੋਕਾਂ ਦਾ ਭਰਵਾਂ ਹੰਗਾਰਾ ਇਹਨਾਂ ਅੰਦੋਲਨਾਂ ਨੂੰ, ਇਹਨਾਂ ਅੰਦੋਲਨਾਂ ਦੇ ਨਾਲ ਹਮਦਰਦੀ ਜੁੜਦੀ ਹੈ, ਇਹਦੇ ਪ੍ਰਬੰਧਾਂ ਨੂੰ ਲੈ ਕੇ ਸਾਰੀ ਵਿਉਂਤਬੰਦੀ ਤੇ ਅਸੀਂ ਡਿਟੇਲ ਦੇ ਵਿੱਚ ਚਰਚਾ ਕੀਤੀ ਹੈਗੀ ਹੈ। ਇਦੂੰ ਅੱਗੇ ਜਿਹੜੀ ਪੰਜਾਬ ਦੀ ਸਰਕਾਰ, ਉਹਨਾਂ ਦੇ ਪੁਲਿਸ ਅਧਿਕਾਰੀ ਡੱਲੇਵਾਲ ਸਾਹਿਬ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਕਹਿੰਦੇ ਨਹੀਂ ਸੀ ਥੱਕਦੇ ਵੀ ਉਹਨਾਂ ਦੀ ਸਿਹਤ ਦਾ ਖਿਆਲ ਰੱਖਦੇ ਹੋਏ ਅਸੀਂ ਡੱਲੇਵਾਲ ਸਾਹਿਬ ਨੂੰ ਹਿਰਾਸਤ ਦੇ ਵਿੱਚ ਲਿਆ ਹੈ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਛੱਬੀ ਤਰੀਕ ਦੇ ਢਾਈ ਵਜੇ ਤੋਂ ਪੌਣੇ ਤਿੰਨ ਵਜੇ ਦੇ ਸਮੇਂ ਦੇ ਦੌਰਾਨ ਉਹਨਾਂ ਨੂੰ ਤੁਸੀਂ ਹਿਰਾਸਤ ਦੇ ਵਿੱਚ ਲਿਆ, ਕਿ ਹਾਲੇ ਤੱਕ ਉਹਨਾਂ ਦੇ ਟੈਸਟ ਹੋ ਕੇ ਉਹਨਾਂ ਦੀ ਸਿਹਤ ਨੂੰ ਜੇ ਮਾੜੀ ਮੋਟੀ ਕੋਈ ਦਵਾਈ ਬੂਟੀ ਦੀ ਲੋੜ ਉਹਨਾਂ ਨੂੰ ਲੱਗਦੀ ਸੀ, ਉਹ ਕਲੀਅਰ ਕਰਨੀ ਬਣਦੀ ਸੀ ਤੇ ਉਹਨਾਂ ਨੂੰ ਰਿਹਾ ਕਰਨਾ ਬਣਦਾ ਸੀ। ਹੁਣ ਤੱਕ ਇਹ ਗੱਲ ਦੀ ਸਾਫ਼ ਪੋਲ ਖੁੱਲ੍ਹ ਗਈ ਕਿ punjab sarkar ਦੀ ਮਨਸ਼ਾ ਵੀ ਇਸੇ ਤਰ੍ਹਾਂ ਇਸ ਅੰਦੋਲਨ ਨੂੰ ਠਿੱਬੀ ਮਾਰਨ ਵਾਲੀ, ਇਹ ਵੱਡੇ ਦੇਸ਼ ਵਿਆਪੀ ਅੰਦੋਲਨ ਨੂੰ ਜਿਹੜਾ ਕਿਸਾਨ ਹਿਤੈਸ਼ੀ ਅੰਦੋਲਨ ਹੈ, ਇਹਨੂੰ ਠਿੱਬੀ ਮਾਰਨ ਵਾਲੀ ਉਹ ਨੀਤੀ ਦੇ ਤਹਿਤ ਬੇਈਮਾਨੀ ਕਿਸਾਨ ਅੰਦੋਲਨ ਦੇ ਨਾਲ ਕਰਨ ਲਈ ਡੱਲੇਵਾਲ ਦੀ ਹਿਰਾਸਤ ਵਿੱਚ ਲੈਣ ਦੀ ਗੱਲ ਕਬੂਲ ਕਰਦੀ ਹੈ। ਇਹ ਗੱਲ ਕਿ ਉਹਨਾਂ ਨੇ ਜੋ ਗੱਲ ਕਿਸਾਨ ਲੀਡਰਾਂ ਨੇ ਕਹੀ ਸੀ ਕਿ ਦਿੱਲੀ ਦੇ ਪੱਖ 'ਚ ਭਗਵੰਤ ਮਾਨ ਖੜਿਆ ਦਿਖਾਈ ਦਿੱਤਾ ਹੈ, ਡੱਲੇਵਾਲ ਸਾਹਿਬ ਦੀ ਹਿਰਾਸਤ ਤੋਂ ਬਾਅਦ ਇਹ ਸਾਫ਼ ਹੁੰਦਾ ਹੈ, ਉਸ ਗੱਲ ਦੇ ਉੱਤੇ ਮੋਹਰ ਲੱਗ ਗਈ। ਦੂਜੀ ਗੱਲ ਕਿ ਲਗਾਤਾਰ ਪੰਜਾਬ ਦੇ ਲੋਕ ਇਹ ਸਵਾਲ ਪੁੱਛ ਰਹੇ ਨੇ ਭਗਵੰਤ ਮਾਨ ਤੋਂ ਕਿ ਤੂੰ ਜਿਹੜੀ ਇਹ ਗੱਲ ਕਹਿੰਦਾ ਸੀ ਕਿ ਮੈਂ ਪੰਜਾਬ ਦੇ ਅੰਦਰ ਸੱਦ ਕੇ ਚੰਡੀਗੜ੍ਹ ਦੇ ਵਿੱਚ ਕੇਂਦਰ ਦੀਆਂ ਟੀਮਾਂ ਨੂੰ, ਉਹਨਾਂ ਦੇ ਮੰਤਰੀਆਂ ਨੂੰ ਕਿਸਾਨਾਂ ਦੇ ਮਸਲੇ ਮੁਕਾਉਣ ਲਈ ਸੁਹਿਰਦ ਹਾਂ, ਕੀ ਭਾਈ ਤਿੰਨ ਦਿਨਾਂ ਤੋਂ ਲੈ ਕੇ ਕੇਂਦਰ ਨਾਲ ਉਹਨੇ ਕੀ ਰਾਬਤਾ ਕੀਤਾ? ਇੱਕ ਕਿਸਾਨ ਲੀਡਰ ਸਾਡਾ ਹਿਰਾਸਤ ਦੇ ਵਿੱਚ ਲੈ ਲਿਆ, ਦੂਜਾ ਕਿਸਾਨ ਲੀਡਰ ਸਾਡਾ ਮਰਨ ਵਰਤ ਤੇ ਬੈਠਾ। ਕੋਈ ਅੱਜ ਤੱਕ ਜੇ ਉਹਦੀ ਸੁਹਿਰਦਤਾ ਹੁੰਦੀ ਵੀ ਮੈਂ ਕਿਸਾਨਾਂ ਦਾ ਹਿਤੈਸ਼ੀ ਹਾਂ, ਕੋਈ ਰਿਪੋਰਟ ਬਾਹਰ ਨਿਕਲ ਕੇ ਆਉਂਦੀ, ਇੱਕ ਵੀ ਰਿਪੋਰਟ ਬਾਹਰ ਨਿਕਲ ਕੇ ਨਹੀਂ ਆਈ punjab sarkar ਦੀ। ਐਦੂੰ ਅੱਗੇ ਉਹ ਇਹ ਵੀ ਕਹਿੰਦਾ ਸੀ ਮੈਂ ਵਕੀਲ ਹਾਂ ਕਿਸਾਨਾਂ ਦਾ, ਮੈਂ ਕਿਸਾਨਾਂ ਲਈ ਕੰਮ ਕਰਦਾ, ਪਰ ਹੁਣ ਤੱਕ ਇਹ ਸਾਬਤ ਹੋਇਆ ਵੀ ਕਿਸਾਨਾਂ ਦਾ ਵਕੀਲ ਨਹੀਂ, ਕੇਂਦਰ ਸਰਕਾਰ ਅੰਦੋਲਨ ਵਿਰੋਧੀ ਸੀ, ਹੈ ਤੇ ਰਹੇਗੀ, ਉਸ ਦਾ ਮੈਂ ਹਮੇਤੀ ਹਾਂ। ਇਹ ਗੱਲ ਸਾਫ਼ ਹੋ ਗਈ। ਇਸ ਗੱਲ ਨੂੰ ਪੂਰੀ ਦੁਨੀਆ ਸਾਹਮਣੇ ਲਿਜਾਣ ਲਈ, ਕੱਲੇ ਕੱਲੇ ਚੁੱਲ੍ਹੇ ਤੇ ਲਿਜਾਣ ਲਈ ਇਹ ਪ੍ਰੋਗਰਾਮ ਇੱਕ ਦਸੰਬਰ ਦਾ ਲਿਖਿਆ ਵੀ ਸੰਗਰੂਰ ਉਹਨਾਂ ਦੀ ਰਿਹਾਇਸ਼ ਤੇ ਜਾ ਕੇ ਉਹ ਵੱਡੇ ਇਕੱਠ ਕਰਕੇ ਲੋਕਾਂ ਨੂੰ ਸੱਦਾ ਦੇਵਾਂਗੇ ਵੀ ਭੁਲੇਖੇ 'ਚ ਨਾ ਰਹੋ, ਇਹ ਕਿਸਾਨਾਂ ਦਾ ਮੁੰਡਾ ਆਮ ਘਰਾਂ ਦਾ ਮੁੰਡਾ ਕਿਸਾਨਾਂ ਦਾ ਹਮਾਇਤੀ ਨਹੀਂ, ਇਹ ਨਵੀਆਂ ਉਹਨਾਂ ਨੀਤੀਆਂ ਦਾ ਹਮਾਇਤੀ ਹੈ ਜਿਨ੍ਹਾਂ ਨੀਤੀਆਂ ਨੇ ਸਾਡੇ ਖੇਤੀਬਾੜੀ ਸੈਕਟਰ ਨੂੰ ਖਾ ਜਾਣਾ, ਤਬਾਹ ਕਰ ਦੇਣਾ। ਤੇ ਸਾਡੇ ਲੀਡਰ ਜਿਹੜੇ ਮਰਨ ਵਰਤ ਤੇ ਇਹਨਾਂ ਨੇ ਅੰਦਰ ਬੈਠਣ ਲਈ ਮਜਬੂਰ ਕਰੇ ਨੇ, ਉਹ ਇਸ ਗੱਲ ਦੇ ਹਮਾਇਤੀ ਨੇ ਕਿ ਘਰਾਂ ਦੇ ਚੁੱਲ੍ਹਿਆਂ 'ਚ ਅੱਗ ਉਹਨਾਂ ਦੀ ਗੱਲ ਨਾਲ ਬਲੂਗੀ। ਇਹ ਭਗਵੰਤ ਮਾਨ ਸਾਹਿਬ, ਸਾਡੇ ਚੁੱਲ੍ਹਿਆਂ ਦੀ ਅੱਗ ਤੁਹਾਡੇ ਲੀਡਰਾਂ ਨੂੰ ਗ੍ਰਿਫਤਾਰ ਕਰਕੇ ਨਹੀਂ ਬਲ ਸਕਦੀ। ਚੁੱਲ੍ਹਿਆਂ ਦੀ ਅੱਗ ਬਾਲਣ ਦਾ ਸਾਡਾ ਅੰਦੋਲਨ ਹੈਗਾ। ਸੋ ਇਹ ਗੱਲ ਲੋਕਾਂ 'ਚ ਨਿਖੇੜਾ ਕਰੇਗੀ। ਮੈਂ ਸਮਝਦਾ ਕਿ ਕਿਸਾਨ ਅੰਦੋਲਨ ਨੂੰ ਢਾਹ ਲਾਉਣ ਦੇ ਯਤਨਾਂ ਤੋਂ ਬਾਅਦ ਵੀ ਅਸੀਂ ਫੇਲ ਨਹੀਂ ਹੋਣ ਦਿੱਤਾ। ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਆਪਾਂ ਇਸ ਅੰਦੋਲਨ ਨੂੰ ਜਿੱਤ ਤੱਕ ਲਿਜਾਵਾਂਗੇ, ਭਾਵੇਂ ਜਿੰਨੀਆਂ ਮਰਜ਼ੀ ਕੁਰਬਾਨੀਆਂ ਕਰਨੀਆਂ ਪੈ ਜਾਣ, ਜਿੰਨਾ ਮਰਜ਼ੀ ਜ਼ੋਰ punjab sarkar ਲਾ ਲੇ, ਕੇਂਦਰ ਸਰਕਾਰ ਲਾ ਲੇ, ਆਪਾਂ ਜਿੱਤੇ ਤੋਂ ਬਿਨਾਂ ਪਿੱਛੇ ਨਹੀਂ ਹਟਾਂਗੇ, ਤਕੜੇ ਹੋ ਕੇ ਲੜਾਂਗੇ।
ਲੌਂਗੋਵਾਲ ਸਾਹਿਬ, ਛੇ ਤਰੀਕ ਨੂੰ
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇੱਕ।
ਬੁਲਾਰੇ ਬੋਲ ਜਿਹੜੀ ਜ਼ੋਰ ਦੇ ਕੇ ਅਸੀਂ ਕਹਿਣਾ ਚਾਹੁੰਦੇ ਅੱਜ ਦੋਨਾਂ ਫੋਰਮਾਂ ਵੱਲੋਂ ਵੀ ਜਿਹੜਾ ਸਾਡਾ ਇਹ ਅੰਦੋਲਨ ਹੈ, ਜਿਹਦਾ ਸੋਲਾਂ ਤਰੀਕ ਨੂੰ ਤੇ ਅਠਾਰਾਂ ਦੀਆਂ ਦੋ ਪੀਸੀਆਂ ਦੇ ਵਿੱਚ ਮਰਨ ਵਰਤ ਵਾਲੇ ਐਕਸ਼ਨ ਪ੍ਰੋਗਰਾਮ ਦਾ ਤੇ ਜਿਹੜਾ ਦਿੱਲੀ ਆਪਣਾ ਸ਼ੰਭੂ ਵਾਲੇ ਬਾਰਡਰ ਤੋਂ ਮਰਜੀਵੜਿਆਂ ਦੇ ਜਥੇ ਤੋਰਨ ਵਾਲਾ, ਇਹ ਦੋਨੇ ਦਿੱਲੀ ਦੀ ਜਿਹੜੀ ਸਰਕਾਰ ਹੈ, ਕੇਂਦਰ ਸਰਕਾਰ ਹੈ, ਮੋਦੀ ਦੀ ਸਰਕਾਰ ਹੈ, ਉਹਦੇ ਵੱਲ ਸੇਧਿਤ ਸਾਡੇ ਐਕਸ਼ਨ ਪ੍ਰੋਗਰਾਮ ਸੀ। ਤੇ ਜਿਹੜੀਆਂ ਮੰਗਾਂ ਵੀ ਬਾਰਾਂ ਮੰਗਾਂ ਹੈਗੀਆਂ, ਅਸੀਂ ਪਹਿਲਾਂ ਵੀ ਬਹੁਤ ਵਾਰੀ ਰਿਪੀਟ ਕੀਤੀਆਂ ਨੇ। ਉਹ ਐਮਐਸਪੀ ਦੀ ਗਾਰੰਟੀ ਵਾਲੀ ਹੈਗੀ ਹੈ, ਕਰਜ਼ਾ ਮਾਫੀ ਵਾਲੀ ਹੈਗੀ ਹੈ, ਬਿਜਲੀ ਨੂੰ ਨਿੱਜੀ ਹੱਥਾਂ 'ਚ ਨਾ ਦੇਣ ਵਾਲੀ ਹੈਗੀ ਹੈ, ਡਬਲਯੂ ਟੀ ਓ 'ਚ ਸਾਰੀਆਂ ਦੀਆਂ ਸਾਰੀਆਂ ਬਾਰਾਂ ਦੀਆਂ ਬਾਰਾਂ ਮੰਗਾਂ ਦਾ ਇੱਕ ਦਾ ਵੀ punjab sarkar ਨਾਲ ਸੰਬੰਧ ਨਹੀਂ। ਬਾਰਾਂ ਦੀਆਂ ਬਾਰਾਂ ਮੰਗਾਂ ਸਿੱਧੀਆਂ ਜਿਹੜੀਆਂ ਦਿੱਲੀ ਦੀ ਸਰਕਾਰ ਹੈ, ਕੇਂਦਰ ਕੇਂਦਰ ਸਰਕਾਰ ਹੈ ਮੋਦੀ ਦੀ, ਉਹਦੇ ਨਾਲ ਸੰਬੰਧਿਤ ਹੈ। ਇਹ ਸਾਡਾ ਜਿਹੜਾ ਐਕਸ਼ਨ ਪ੍ਰੋਗਰਾਮ ਵੀ ਸੀਗੇ ਦੋਨੇ, ਮਰਨ ਵਰਤ ਵਾਲਾ ਤੇ ਜਿਹੜਾ ਮਰਜੀਵੜਿਆਂ ਦੇ ਜਥੇ ਤੋਰਨ ਵਾਲਾ, ਇਹ ਵੀ ਦਿੱਲੀ ਸਰਕਾਰ ਵੱਲ ਸੇਧਿਤ ਸੀ। ਦਿੱਲੀ ਵੱਲ ਕੂਚ ਕਰਨਾ ਸੀ, ਅਸੀਂ ਚੰਡੀਗੜ੍ਹ ਵੱਲ ਕੂਚ ਨਹੀਂ ਕਰਨਾ ਸੀ। ਪਰ ਇਹ ਭਗਵੰਤ ਮਾਨ ਨੇ ਲੱਤ ਕਿਉਂ ਅੜਾਤੀ? ਜਿਹੜਾ ਉਧਰ ਨੂੰ ਸੇਧਿਤ ਸੀਗਾ ਦਿੱਲੀ ਵੱਲ, ਉਹਦੇ ਵਿੱਚ ਇਹਨੇ ਲੱਤ ਅੜਾਤੀ ਆ ਐਕਸ਼ਨ ਪੱਚੀ ਤਰੀਕ ਨੂੰ ਜੋ ਕੁਛ ਕੀਤਾ। ਸੋ ਇਹਨੇ ਕਿਉਂ ਉਡਾਤੀ, ਇਹਦੇ ਪਿੱਛੇ ਕੀ ਕੀ ਪਲਾਨ ਹੈ ਉਹਦੇ ਨਾਲ ਸਾਂਝੀ ਕੋਈ ਅਮਿਤ ਸ਼ਾਹ ਦੇ ਨਾਲ ਜਾਂ ਮੋਦੀ ਦੇ ਨਾਲ, ਜਾਂ ਕਿਉਂ ਕੀਤਾ ਇਹ? ਚੱਲ ਅਜੇ ਹੈਗਾ, ਅਸੀਂ ਸਮਝਦੇ ਹਾਂ ਵੀ ਜੇ ਲੱਤ ਅੜਾਈ ਹੈ। ਤੇ ਜਿਹੜਾ ਡੱਲੇਵਾਲ ਸਾਹਿਬ ਨੂੰ ਵੀ ਜਿਹੜਾ ਆ ਅਸੀਂ ਐਲਾਨ ਕੀਤਾ ਸੀ ਵੀ ਛੱਬੀ ਤਰੀਕ ਨੂੰ ਬੰਦਾ ਸਾਡਾ ਇੱਕ ਮਰਨ ਵਰਤ ਤੇ ਬੈਠੂ, ਕੋਈ ਸਮਝੌਤਾ ਨਹੀਂ ਮੰਗਾਂ ਦਾ ਛੱਡ ਕੇ, ਉਹ ਬੰਦਾ ਭਾਵੇਂ ਉਹਨੂੰ ਜਾਨ ਦੇਣੀ ਪਵੇ, ਸ਼ਹਾਦਤ ਦੇਣੀ ਪਵੇ, ਮੰਗਾਂ ਨੂੰ ਛੱਡ ਕੇ ਸਰਕਾਰ ਦਾ ਜੂਸ ਨਹੀਂ ਪੀਊਗਾ। ਇਹ ਅਸੀਂ ਐਲਾਨ ਕਰਤਾ ਸੀ। ਪਰ ਉਹਨਾਂ ਨੇ ਜਿਹੜਾ ਰਾਤ ਨੂੰ ਕੀਤਾ ਪੱਚੀ ਤਰੀਕ ਦੀ ਨੂੰ, ਉਹ ਕਰਕੇ ਅਸੀਂ ਸਮਝਦੇ ਹਾਂ ਵੀ ਸਾਡਾ ਜਿਹੜਾ ਪਲਾਨ ਹੈ ਜਿਹੜਾ ਉਹਨੂੰ ਫਲੈਪ ਫਲਾਪ ਕਰਨ ਦੇ ਉਹਨਾਂ ਨੇ ਯਤਨ ਕੀਤਾ।
ਉਹ ਅਸੀਂ ਬਾਰਾਂ ਵਜੇ ਜਿਹੜਾ ਤੈਅ ਕੀਤਾ ਸੀ ਉਹ ਫਲੌਪ ਨਹੀਂ ਹੋਣ ਦਿੱਤਾ। ਬਾਰਾਂ ਵਜੇ ਜਿਹੜਾ ਦੂਜਾ ਆਗੂ ਹੈ ਸੁਖਜੀਤ ਸਿੰਘ, ਉਹਨੂੰ ਅਸੀਂ ਉਹ ਦਿੱਲੀ ਵਾਲੀਆਂ ਮੰਗਾਂ ਤੇ ਸੇਧਿਤ ਕਰਕੇ ਜਿਹੜਾ ਸਾਡਾ ਤੈਅ ਹੋਇਆ ਸੀ ਉਹਨੂੰ ਅਸੀਂ ਲਾਗੂ ਕਰਤਾ। ਜਿਹੜਾ ਸੁਖਜੀਤ ਸਿੰਘ ਬੈਠਾ, ਇਹ ਬਾਰਾਂ ਮੰਗਾਂ ਜਿਹੜੀਆਂ ਦਿੱਲੀ ਵਾਲੀਆਂ ਮੋਦੀ ਸਰਕਾਰ ਨਾਲ ਸੰਬੰਧਿਤ ਹੈ ਉਹਨਾਂ ਤੇ ਬੈਠਾ, ਤੇ ਇਹਨੇ ਐਲਾਨ ਵੀ ਕੀਤਾ ਉਹਦੇ ਵੀ ਉਹਨਾਂ ਨੂੰ ਮੰਗਾਂ ਮਨਾਉਣ ਤੱਕਰ ਹੈ, ਮੰਗਾਂ ਛੱਡ ਕੇ ਮੈਂ ਜਾਨ ਦੇ ਦੂੰਗਾ, ਮੈਂ ਫੌਜ 'ਚ ਵੀ ਜਾਨ ਨਹੀਂ ਦੇ ਸਕਿਆ ਇੱਥੇ ਦੇਊਂਗਾ, ਤੇ ਪਰ ਮੈਂ ਮੰਗਾਂ ਛੱਡ ਕੇ ਵਰਤ ਨਹੀਂ ਛੱਡੂੰਗਾ। ਜੇ ਵਰਤ ਛੱਡਦਾ ਤਾਂ ਸਮਝ ਲੈ ਵੀ ਇਹ ਸਰੈਂਡਰ ਹੈ ਇੱਕ ਤਰ੍ਹਾਂ ਦਾ, ਨਾ ਮੋਰਚਾ ਸਰੈਂਡਰ ਕਰੇ ਨਾ ਸੁਖਜੀਤ ਸਿੰਘ ਸਰੈਂਡਰ ਕਰੇ। ਉਹ ਜਿਹੜਾ ਸਾਨੂੰ ਕਰਨਾ ਪੈ ਗਿਆ ਆਪਣਾ ਡੱਲੇਵਾਲ ਸਾਹਿਬ ਦਾ, ਉਹਨਾਂ ਨੇ ਠੀਕ ਹੈ ਬਾਰਾਂ ਵਜੇ ਕਰਨਾ ਸੀਗਾ, ਉਹਨਾਂ ਨੇ ਜਦੋਂ ਉਹਨਾਂ ਨੂੰ ਚੱਕਿਆ ਹਸਪਤਾਲ 'ਚ ਲੈ ਕੇ ਗਏ ਆ, ਉਹਦੀ ਉਹਨਾਂ ਨੇ ਕਹਿਤਾ ਵੀ ਜਿਹੜਾ ਤੁਸੀਂ ਇਹ ਕਰਤੂਤ ਕੀਤੀ ਹੈ, ਮੈਂ ਬਾਰਾਂ ਵਜੇ ਬੈਠਣਾ ਸੀਗਾ, ਤੁਹਾਡੀ ਕਰਤੂਤ ਕਰਕੇ ਮੈਂ ਤੁਹਾਡਾ ਪ੍ਰੋਟੈਸਟ ਕਰਕੇ ਜਿਹੜਾ ਪੰਜਾਬ ਦੀ ਪੁਲਿਸ ਨੇ ਕੀਤਾ ਮੈਂ ਬੈਠ ਰਿਹਾ। ਸੋ ਐ ਕਹਿਣਾ ਹੋਵੇ ਵੀ ਉਹ ਬੈਠੇ ਪ੍ਰੋਟੈਸਟ 'ਚ ਜਿਹੜਾ ਪੰਜਾਬ ਨੇ ਭਗਵੰਤ ਮਾਨ ਦੀ ਸਰਕਾਰ ਨੇ ਕਰਤੂਤ ਕੀਤੀ ਹੈ, ਉਹ ਕਰਤੂਤ ਜਿੰਨਾ ਚਿਰ ਵਾਪਸ ਨਹੀਂ ਹੁੰਦੀ, ਉਹ ਬੈਕਫੁੱਟ ਤੇ ਨਹੀਂ ਜਾਂਦਾ, ਉਹਨਾਂ ਚਿਰ ਉਹਨਾਂ ਨੂੰ ਰੱਖਣਾ ਪਊਗਾ। ਪਰ ਜਿਹੜਾ ਦਿੱਲੀ ਦੀਆਂ ਮੰਗਾਂ ਤੇ ਹੈਗਾ ਉਹ ਹੈਗਾ ਸੁਖਜੀਤ ਸਿੰਘ ਵਾਲਾ, ਇਹ ਅਸੀਂ ਸਮਝਦੇ ਹਾਂ ਵੀ ਇਹ ਡਟੂਗਾ ਉਹਨਾਂ ਚਿਰ, ਇਹਨੂੰ ਅਸੀਂ ਕਰਾਂਗੇ। ਦੂਜੀ ਗੱਲ ਜਿਹੜਾ ਸ਼ੰਭੂ ਬਾਰਡਰ ਤੇ ਹੈ, ਉਹ ਪਰਸੋਂ ਵੀ ਤੁਸੀਂ ਸਵਾਲ ਕੀਤਾ ਸੀਗਾ ਵੀ ਉੱਥੇ ਠੱਕ ਠੱਕ ਹੋ ਰਹੀ ਹੈ ਕੀ ਹੈ, ਉਹ ਅਸੀਂ ਉੱਦੇ ਵੀ ਸਾਫ਼ ਕੀਤਾ ਸੀ ਵੀ ਉਹਨਾਂ ਨੇ ਭੰਨ ਤੋੜ ਸ਼ੁਰੂ ਕੀਤੀ ਹੈ। ਹਥੌੜੇ ਅਸੀਂ ਵੱਜਦੇ ਦੇਖੇ ਆ, ਸਾਡੇ ਕੋਲੇ ਮੂਵੀ ਵੀ ਹੈਗੀ ਆ ਹਥੌੜੇ ਭੰਨਦਿਆਂ ਦੀ, ਪਰ ਉਹਦੇ ਪਿੱਛੇ ਉਹਨਾਂ ਦਾ ਮਨੋਰਥ ਕੀ ਹੈ? ਕੀ ਰਸਤਾ ਦੇਣ ਦਾ ਮਨੋਰਥ ਹੈ ਜਾਂ ਕੋਈ ਸਾਡੇ ਜਿਹੜਾ ਛੱਬੀ ਨੂੰ ਛੇ ਨੂੰ ਅਸੀਂ ਜਥੇ ਤੋਰਨੇ ਆ ਉਹਨਾਂ ਨੂੰ ਕੋਈ ਰੋਕਣ ਦੀ ਖਾਤਰ, ਕੋਈ ਨੇੜੇ ਗੱਡੀਆਂ ਲਿਆਉਣ ਦੀ ਖਾਤਰ, ਕੋਈ ਅੱਥਰੂ ਗੈਸ ਵਾਲੀਆਂ ਪਾਣੀ ਵਾਲੀਆਂ ਉਹਦੀ ਖਾਤਰ ਹੈ, ਉਹ ਹਜੇ ਤੱਕ ਕਲੀਅਰ ਨਹੀਂ ਹੋਈ। ਅਸੀਂ ਇਹੀ ਕਿਹਾ ਸੀਗਾ ਵੀ ਉਹ ਕਲੀਅਰ ਨਹੀਂ, ਜਦੋਂ ਕਲੀਅਰ ਹੋ ਗਈ ਉਹ ਵੀ ਦੱਸ ਦਾਂਗੇ, ਔਰ ਭੰਨ ਤੋੜ ਉਹਨਾਂ ਨੇ ਕੀਤੀ ਹੈ, ਉਦੋਂ ਬਾਅਦ ਉਹ ਰੁਕੇ ਹੈ। ਸੋ ਇਸ ਕਰਕੇ ਸਾਡਾ ਅਸੀਂ ਉੱਥੇ ਇਹਨੂੰ ਵੀ ਕਾਮਯਾਬ ਕਰਾਂਗੇ। ਜਿਹੜਾ ਭਗਵੰਤ ਮਾਨ ਦਾ ਇੱਕ ਦਿਨ ਵਾਲਾ ਹੈਗਾ, ਇਹ ਇੱਕ ਦਿਨ ਦੀ ਖਾਤਰ ਹੀ ਹੈ। ਕੋਈ ਅਸੀਂ ਐ ਨਹੀਂ ਵੀ ਜੇ ਕਈ ਬੰਦੇ ਕਹਿ ਦਿੰਦੇ ਆ ਵੀ ਯਾਰ ਹੁਣ ਛੱਡਿਆ ਤਾਂ ਹੈ ਨਹੀਂ, ਦੋ ਦਿਨਾਂ ਦਾ ਕਰ ਦਿਓ, ਲੰਮਾ ਕਰ ਦਿਓ, ਉਹ ਸਿਰਫ ਇੱਕ ਦਿਨ ਦੀ ਖਾਤਰ ਲਾਂਭਾ ਦੇਣ ਦੀ। ਸਾਡਾ ਸਾਰਾ ਜ਼ੋਰ ਆ ਜਿਹੜਾ ਉਦੋਂ ਬਾਅਦ ਛੇ ਤਰੀਕ।
ਜੀ ਕੀ ਫਤਿਹ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਨੇ ਫੋਰਮਾਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜਾ ਪੱਤਰਕਾਰ ਵੀਰ ਮੋਰਚੇ ਦੀਆਂ ਖਬਰਾਂ ਦੇਸ਼ ਵਿਦੇਸ਼ ਪਹੁੰਚਾਉਂਦਾ। ਹੁਣ ਮੈਂ ਤੁਹਾਡੇ ਨਾਲ ਜਿਹੜੀ ਸਾਡੀ ਟੀਮ ਬੈਠੀ ਹੈ ਦੋਨੇ ਫੋਰਮਾਂ ਦੀ, ਮੈਂ ਜਾਣ ਪਛਾਣ ਕਰਾਵਾਂ। ਮੇਰੇ ਸੱਜੇ ਬੈਠੇ ਨੇ ਤੇਜਵੀਰ ਸਿੰਘ ਪਿਛੋਕੜਾ ਸਾਹਿਬ ਤੇ ਜਸਵਿੰਦਰ ਸਿੰਘ ਲੌਂਗੋਵਾਲ ਸਾਹਿਬ, ਸੁਰਜੀਤ ਸਿੰਘ ਫੂਲ ਸਾਹਿਬ ਤੇ ਕਾਕਾ ਸਿੰਘ ਕੋਟੜਾ ਸਾਹਿਬ, ਇੰਦਰਜੀਤ ਸਿੰਘ ਕੋਟਬੁੱਢਾ ਸਾਹਿਬ, ਗੁਰਵੰਤ ਸਿੰਘ ਪੰਜਾਵਾ। ਹੁਣ ਮੈਂ ਬੇਨਤੀ ਕਰਾਂ ਕਾਕਾ ਸਿੰਘ ਕੋਟੜਾ ਨੂੰ, ਉਹ ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਕਰਨਗੇ। ਉਸ ਤੋਂ ਬਾਅਦ ਆਪਣੇ ਇੰਦਰਜੀਤ ਕੋਟਬੁੱਢਾ ਕਰਨਗੇ, ਫਿਰ ਸੁਰਜੀਤ ਸਿੰਘ ਫੂਲ।
ਸਾਰੇ ਹੀ ਪੱਤਰਕਾਰ ਭਾਈਚਾਰੇ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂ ਵਾਹਿਗੁਰੂ।
ਛੱਬੀ ਤਰੀਕ ਤੋਂ ਲੈ ਕੇ ਲਗਾਤਾਰ ਜਿਹੜੇ ਦੋਨੇ ਫੋਰਮ ਵੱਲੋਂ ਪ੍ਰੋਗਰਾਮ ਦਿੱਤੇ ਹੋਏ ਨੇ, ਤਾਂ ਆਪਣਾ ਜਿਹੜਾ ਮਰਨ ਵਰਤ ਸ਼ੁਰੂ ਕਰਨਾ ਸੀ ਇੱਥੋਂ ਛੱਬੀ ਤਰੀਕ ਤੋਂ, ਤਾਂ ਉਹਦੇ ਦੋ ਪੰਤਾਲੀ ਤੇ ਜਿਹੜਾ ਹਮਲਾ ਬੋਲਿਆ ਗਿਆ, ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰਕੇ ਲੁਧਿਆਣਾ ਹਸਪੀਟਲ ਵਿੱਚ ਲੈ ਕੇ ਗਏ, ਉਹ ਸਾਰੀ ਚਰਚਾ ਪਹਿਲਾਂ ਕਰ ਚੁੱਕੇ ਹਾਂ। ਤਾਂ ਕੱਲ੍ਹ ਇਸ ਦੀ ਸਰਕਾਰ ਨਾਲ, ਪ੍ਰਸ਼ਾਸਨ ਨਾਲ ਗੱਲਬਾਤ ਵੀ ਚੱਲੀ, ਉਹ ਗੱਲ ਬੇਸਿੱਟਾ ਰਹੀ। ਅੱਜ ਇਸ਼ੂ ਜਿਹੜਾ ਸਾਡੇ ਦੋਨੇ ਫੋਰਮਾਂ ਦਾ, ਤੜਕੇ ਅੱਠ ਵਜੇ ਤੋਂ ਜਿਹੜੀ ਸਾਡੇ ਇਕੱਲੇ ਫੋਰਮ ਦੀ ਮੀਟਿੰਗ ਹੋਈ, ਲਗਭਗ ਬਾਰਾਂ ਵਜੇ ਤੱਕ ਉੱਤੇ ਖੁੱਲ੍ਹ ਕੇ ਅਸੀਂ ਚਰਚਾ ਕੀਤੀ। ਹੁਣ ਦੂਜੇ ਜਿਹੜੀ ਉਸ ਤੋਂ ਬਾਅਦ ਬਾਰਾਂ ਵਜੇ ਤੋਂ ਲੈ ਕੇ ਸਾਡੇ ਦੋਨੇ ਫੋਰਮਾਂ ਦੀ ਉਹ ਸਾਰੀਆਂ ਚਰਚਾ ਤੇ ਸ਼ੰਭੂ ਦੀ ਕੀ ਪੋਜੀਸ਼ਨ ਹੈ, ਖਨੌਰੀ ਦੀ ਕੀ ਪੋਜੀਸ਼ਨ ਹੈ, ਰਤਨਪੁਰੇ ਦੀ ਕੀ ਪੋਜੀਸ਼ਨ ਹੈ, ਉਹ ਤੇ ਖੁੱਲ੍ਹ ਕੇ ਚਰਚਾ ਕਰਕੇ ਤਾਂ ਇਹ ਤਾਂ ਸਾਡੀ ਸਹਿਮਤੀ ਹੈ ਕਿ ਜਿਹੜਾ ਸਾਡੇ ਦਿੱਤੇ ਹੋਏ ਪ੍ਰੋਗਰਾਮ ਨੇ ਦੋਨੇ ਫੋਰਮਾਂ ਦੇ, ਹਰ ਹਾਲਤ ਉਹਨਾਂ ਨੂੰ ਕਾਇਮ ਰੱਖਣਾ। ਸਰਕਾਰਾਂ ਕੋਸ਼ਿਸ਼ ਕਿੰਨੀਆਂ ਕਰ ਲੈਣ, ਉਹਨਾਂ ਨੇ ਛੱਬੀ ਵਾਲਾ ਕਰਕੇ ਵੇਖ ਲਿਆ, ਉਸ ਕੰਮ ਦੇ ਵਿੱਚ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਹੈ। ਹੁਣ ਅਗਲੀ ਗੱਲ ਜਿਹੜੀ ਅੱਜ ਅਸੀਂ ਦੋਨੇ ਫੋਰਮਾਂ ਨੇ ਸਹਿਮਤੀ ਕੀਤੀ ਹੈ ਕਿ ਇੱਕ ਤਰੀਕ ਨੂੰ, ਜਾਣੀ ਦਿਨ ਐਤਵਾਰ ਇੱਕ ਤਰੀਕ ਨੂੰ ਦੋਨੇ ਫੋਰਮਾਂ ਨਾਲ ਬਹੁਤ ਵੱਡਾ ਐਕਸ਼ਨ ਕਰ ਰਹੇ ਹਾਂ ਕਿ ਜਿਹੜਾ punjab sarkar ਨੇ ਡੱਲੇਵਾਲ ਸਾਹਿਬ ਨੂੰ ਹਸਪੀਟਲ 'ਚ ਬੰਦਕ ਬਣਾ ਕੇ ਰੱਖਿਆ ਹੋਇਆ, ਤਾਂ ਸਾਡੀਆਂ ਜਿਹੜੀਆਂ ਮੰਗਾਂ ਨੇ, ਸਾਰਿਆਂ ਨੂੰ ਪਤਾ ਹੈ ਕਿ ਬਾਰਾਂ ਮੰਗਾਂ ਕੇਂਦਰ ਸਰਕਾਰ ਨਾਲ ਹੈ, ਨਾ ਸਾਡੀਆਂ ਹਰਿਆਣਾ ਸਰਕਾਰ, ਨਾ ਸਾਡੀ punjab sarkar ਨਾਲ। ਤਾਂ ਉਹਦਾ ਜਿਹੜਾ ਲਾਂਭਾ ਦੇਣ ਜਾ ਰਹੇ ਹਾਂ ਅਸੀਂ, ਕਿਉਂ ਦੇਣ ਜਾ ਰਹੇ ਹਾਂ, ਯਾਦ ਹੋਣਾ ਸਾਰੇ ਸਾਡੇ ਪੱਤਰਕਾਰ ਭਾਈਚਾਰਿਆਂ ਨੂੰ ਕਿ ਜਦੋਂ ਪਾਰਲੀਮੈਂਟ ਦੇ ਇਲੈਕਸ਼ਨ ਸੀ ਤਾਂ ਭਗਵੰਤ ਮਾਨ ਜੀ ਦੀ ਮਾਤਾ ਵੱਲੋਂ ਪੂਰੇ ਪੰਜਾਬ ਦੇ ਲੋਕਾਂ ਨੂੰ ਇੱਕ ਵਿਸ਼ਵਾਸ ਦਿਵਾਇਆ ਗਿਆ ਸੀ ਕਿ ਆ ਮੇਰਾ ਬੇਟਾ ਹੈ, ਤੁਸੀਂ ਇੱਕ ਵਾਰੀ ਇਹਨੂੰ ਜਿਤਾਓ, ਮੈਂ ਵਿਸ਼ਵਾਸ ਕਰਦੀ ਹਾਂ ਕਿ ਐਦੂ ਕਿਤੇ ਪੰਜਾਬ ਦੇ ਲੋਕਾਂ ਨੂੰ ਨੀਵੀਂ ਨਹੀਂ ਪਾਉਣੀ ਪਊਗੀ, ਜਾਣੇ ਉਹ ਕੱਲਾ ਭਾਵੇਂ ਇਸ਼ੂ ਦਾਰੂ ਵਾਲਾ ਸੀਗਾ। ਪਰ ਅਸੀਂ ਜਿਹੜਾ ਲੋਕਾਂ ਦੇ ਵਿੱਚ ਚਰਚਾ ਸੀ ਉਹ ਸਾਬਤ ਕਰਤੀ ਕਿ ਬੀਜੇਪੀ ਦੀ ਬੀ ਟੀਮ ਉਹ ਕਿਵੇਂ ਸਾਬਤ ਹੁੰਦੀ ਹੈ। ਕੇਸਰੀਵਾਲ ਜੇਲ੍ਹ ਦੇ ਵਿੱਚ ਸੀ, ਕੇਸਰੀਵਾਲ ਨੂੰ ਛੁਡਾਉਣ ਵਾਸਤੇ ਹਰਿਆਣੇ ਦੇ ਇਲੈਕਸ਼ਨ ਲੜਵਾਏ ਗਏ।
ਕਿ ਬੀਜੇਪੀ ਕਿਸੇ ਵੀ ਕਰ ਤੋਂ ਕਮਜ਼ੋਰ ਨਾ ਰਹੇ, ਤਾਂ ਉਹਨੂੰ ਲਿਆ ਕੇ ਉੱਥੋਂ ਜਿਹੜੇ ਹਾਲਾਤ ਹਰਿਆਣੇ ਦੇ ਵੱਖਰੇ, ਉਹੀ ਜਿਹੜੀ ਅਮਿਤ ਸ਼ਾਹ ਦੇ ਨਾਲ ਭਗਵੰਤ ਮਾਨ ਦੀ ਦੋਸਤੀ ਜ਼ਾਹਰ ਕੀਤੀ, ਡੱਲੇਵਾਲ ਸਾਹਿਬ ਨੂੰ ਫੜ ਕੇ ਲੁਧਿਆਣੇ ਹਸਪੀਟਲ ਰੱਖਿਆ। ਤਾਂ ਅਸੀਂ ਇੱਕ ਤਰੀਕ ਨੂੰ ਦਿਨ ਐਤਵਾਰ ਨੂੰ ਮੁੱਖ ਮੰਤਰੀ ਕੋਠੀ ਦਾ ਘਿਰਾਓ ਕਰਾਂਗੇ ਸੰਗਰੂਰ ਦੇ ਵਿੱਚ ਇੱਕ ਦਿਨ ਲਈ, ਸਿਰਫ ਲਾਂਭਾ ਦੇਣ ਲਈ। ਬਾਕੀ ਜਿਹੜਾ ਸਾਡਾ ਧਿਆਨ ਮੋਰਚੇ ਦਾ, ਜਿਹੜਾ ਦਿੱਲੀ ਸਰਕਾਰ ਨਾਲ ਸਾਡੀਆਂ ਮੰਗਾਂ ਨੇ, ਦਿੱਲੀ ਵੱਲ ਸਾਡਾ ਧਿਆਨ ਹੈ। ਸਿਰਫ ਇੱਕ ਦਿਨ ਲਈ ਅਸੀਂ ਸੰਗਰੂਰ ਦੇ ਵਿੱਚ ਜੋ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਹੈ, ਉਸ ਕੋਠੀ ਦਾ ਘਿਰਾਓ ਵੀ ਕਰਾਂਗੇ। ਉਹ ਸਾਡੀ ਮਾਤਾ ਨੂੰ ਲਾਂਭਾ ਵੀ ਦੇਵਾਂਗੇ ਕਿ ਵਾਰ-ਵਾਰ ਤੁਸੀਂ ਪੁੱਤ ਦਾ ਕਿੰਨਾ ਕੁ ਵਿਸ਼ਵਾਸ।
ਦੋਨਾਂ ਫੋਰਮਾਂ ਵੱਲੋਂ ਮੀਟਿੰਗ ਪਾਸ ਹੋਈ ਆ ਔਰ ਉਹਦੇ ਤੇ ਸਾਫ਼ ਕਾਕਾ ਸਿੰਘ ਕੋਟੜਾ ਨੇ ਸਾਰੀ ਗੱਲ ਮੋਟੀ-ਮੋਟੀ ਤੁਹਾਡੇ ਨਾਲ ਰੱਖ ਦਿੱਤੀ ਆ। ਔਰ ਇਹਦੇ ਤੇ ਵੱਡੇ ਪੱਧਰ ਤੇ ਜਿਹੜੀ ਸੀਐਮ Bhagwant mann ਸਰਕਾਰ ਸੀ, ਇਹ ਕਹਿੰਦੀ ਸੀ ਲੋਕਾਂ ਨੂੰ ਕਿ ਸਾਨੂੰ ਮੌਕਾ ਦਿਓ, ਅਸੀਂ ਲੋਕਾਂ ਦੀ ਸਰਕਾਰ ਬਣ ਕੇ ਆਵਾਂਗੇ, ਤੁਹਾਡੀ ਸਰਕਾਰ ਬਣ ਕੇ ਆਵਾਂਗੇ। ਪਰ ਉਹਨਾਂ ਨੇ ਜੇ ਪਿੱਛੇ ਝਾਤ ਮਾਰ ਕੇ ਦੇਖ ਲਓ, ਸਾਰੇ ਪੰਜਾਬ ਦੇ ਵਿੱਚ ਇੱਕ ਮੰਡੀ ਨੂੰ ਫੇਲ ਕਰਨ ਵਾਸਤੇ, ਕਿਸਾਨਾਂ ਦੀ ਖੇਤੀ ਨੂੰ ਫੇਲ ਕਰਨ ਵਾਸਤੇ ਵੱਡਾ ਰੋਲ ਨਿਭਾਇਆ, ਜਿਹਦੇ ਵਿੱਚ ਛੇ ਛੇ ਕਿੱਲੋ ਝੋਨੇ ਦੇ ਵੀ ਕੱਟ ਲੱਗੇ। ਇਹ ਵੀ ਨਾਲ ਹੀ ਲੜੀ ਜੁੜਦੀ ਆ ਕਿ ਕਿਸਾਨ ਨੂੰ ਫੇਲ ਕਿਸ ਤਰ੍ਹਾਂ ਕਰਨਾ, ਉਹ ਵੀ ਵੱਡੀ ਗੱਲ ਆ। ਔਰ ਉਹਦੇ ਨਾਲ ਨਾਲ ਜਿਹੜਾ ਛੱਬੀ ਤਰੀਕ ਨੂੰ ਵੱਡੇ ਪੱਧਰ ਤੇ ਇਹ ਸਰਕਾਰ ਨੇ ਆਪਦਾ ਨਕਾਬ ਆਪ ਤੋਂ ਉਤਾਰ ਕੇ ਵਿਖਾ ਦਿੱਤਾ ਕਿ ਕੋਈ ਦੂਜੀ ਰਾਏ ਨਹੀਂ ਗੀ, ਅਮਿਤ ਸ਼ਾਹ ਦੇ ਨਾਲ ਵੀ ਸਿੱਧੀ ਯਾਰੀ ਆ ਔਰ ਇਹ ਬੀ ਟੀਮ ਆ। ਔਰ ਬੀ ਟੀਮ ਬਣ ਕੇ ਵੱਡੇ ਪੱਧਰ ਤੇ ਪੰਜਾਬ ਦਾ ਨਹੀਂ ਗਾ, ਪੂਰੇ ਦੇਸ਼ ਦਾ ਘਾਣ ਕੀਤਾ, ਪੂਰੇ ਦੇਸ਼ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਵਾ ਸੀਐਮ Bhagwant mann ਨੇ, ਜਿਹੜਾ ਕਹਿੰਦਾ ਸੀਗਾ ਕਿ ਮੈਂ ਕਿਸਾਨਾਂ ਦਾ ਸੇਵਾਦਾਰ ਆ, ਨਾ ਕਿ ਇਹਦੇ 'ਚ ਕੋਈ ਹਰਿਆਣਾ ਸਰਕਾਰ ਦਾ ਫਰਜ਼ ਬਣਦਾ ਸੀ ਹਿੱਸਾ ਲੈਣ ਦਾ। ਹਰਿਆਣਾ ਸਰਕਾਰ ਨੇ ਵੀ ਵੱਡੇ ਪੱਧਰ ਤੇ ਸ਼ੁਭਕਰਨ ਨੂੰ ਸ਼ਹੀਦ ਕੀਤਾ। ਸਾਡੇ ਕਿਸਾਨਾਂ ਦੀਆਂ ਜਿਹੜੀਆਂ ਜਾਨਾਂ ਵਾ ਚੌਂਤੀ ਤੋਂ ਪੈਂਤੀ ਜਿਹੜੀਆਂ ਵਾ ਉਹ ਚਲੇ ਗਈਆਂ ਔਰ ਉਹਦੇ ਨਾਲ ਨਾਲ ਸਾਡੇ ਵੱਡੇ ਪੱਧਰ ਤੇ ਟਰੈਕਟਰ ਟਰਾਲੀਆਂ ਟੈਂਕੀਆਂ ਤੋੜੀਆਂ ਤੇ ਪੰਜ ਤੋਂ ਛੇ ਕਿਸਾਨ ਜਿਹੜੇ ਆ ਉਹ ਇੱਕ ਇਸ ਸੰਸਾਰ ਤੇ ਆਪਦੀ ਨਿਗਾਹ ਦੇ ਨਾਲ ਸੰਸਾਰ ਨੂੰ ਤੱਕ ਵੀ ਨਹੀਂ ਸਕਦੇ। ਇਹ ਵੱਡੇ ਪੱਧਰ ਤੇ ਹਰਿਆਣਾ ਸਰਕਾਰ ਨੇ ਵੀ ਆਪਦੀ ਰੂਪ ਰੇਖਾ ਵਿਖਾਈ, ਪਰ ਉਸ ਤੋਂ ਬਾਅਦ ਇਹਨਾਂ ਨੇ ਜੋ ਪਲਾਨ ਇਹਨੇ ਬਣਾਈ ਸੀ ਤੇ ਕਿਸਾਨਾਂ ਨੂੰ ਵੱਡੇ ਰੂਪ ਦੇ ਵਿੱਚ ਜਿਵੇਂ ਪਿੱਛੇ ਪਾਣੀ ਆਏ ਉਦੋਂ ਵੀ ਵੱਡਾ ਰੋਲ ਵਿਖਾਤਾ ਕਿਸਾਨਾਂ ਦੇ ਜਿਹੜੇ ਮੁਆਵਜ਼ੇ ਸੀ, ਦੂਜਾ ਤੀਜਾ ਉਹ 'ਚ ਵੀ ਰੋਲ ਬਹੁਤ ਘਾਤਕ ਵਿਖਾਇਆ ਔਰ ਉਹ ਬੀਜੇਪੀ ਸਰਕਾਰ ਨੂੰ ਜਾਂਦਾ ਸਿਹਰਾ। ਉਹਦੇ ਤੇ ਮੰਡੀਆਂ ਦਾ ਐਤਕੀ ਵੱਡੇ ਪੱਧਰ ਤੇ ਉਹ ਵੀ ਸਰਕਾਰ ਨੂੰ ਜਾਂਦਾ। ਤੇ ਤੀਜਾ ਇਹ ਜਿਹੜਾ ਵਾ ਇੱਕ ਸਰਕਾਰ ਨੇ ਮੋਰਚੇ ਫੇਲ ਕਰਨ ਦਾ ਕਰਕੇ ਔਰ ਵੱਡੇ ਪੱਧਰ ਤੇ ਬੀਜੇਪੀ ਦੇ ਹਿਤੈਸ਼ੀ ਬਣ ਕੇ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕਿਆ। ਪਰ ਉੱਥੇ ਇੱਕ ਮੈਂ ਕਹੂੰਗਾ ਕਿ ਕੁਦਰਤ ਜਿਹੜੀ ਆ ਬਹੁਤ ਵੱਡੀ ਬਲਵਾਨ ਆ ਔਰ ਬਾਬੇ ਨਾਨਕ ਦੀ ਦੇਣ ਆ, ਉਸ ਅਕਾਲ ਪੁਰਖ ਦੀ ਦੇਣ ਆ ਕਿ ਜਿਹੜੇ ਪਿੱਛੇ ਸਾਡੇ ਲੀਡਰ ਨਿਧੜਕ ਸਰਦਾਰ ਸੁਖਜੀਤ ਸਿੰਘ ਔਰ ਇਹ ਪਿੱਛੇ ਖੜੇ ਆ। ਸਾਡੇ ਵੱਲੋਂ ਵੀ ਇਹ ਫੈਸਲਾ ਹੋ ਗਿਆ ਸੀਗਾ ਕਿ ਅਸੀਂ ਇਸ ਗੱਲ ਦੀ ਹੁਣ ਜਾਨਾਂ ਦੀ ਪਰਵਾਹ ਨਹੀਂ ਕਰਨੀ, ਦੇਸ਼ ਦੀ ਝੋਲੀ 'ਚ ਪਾਉਣ ਵਾਸਤੇ ਆਪਦਾ ਸਰੀਰ ਵੀ ਦੇ ਦੇਣਾ ਚਾਹੀਦਾ। ਪਰ ਉਹਦੇ 'ਚ ਸਰਦਾਰ ਸੁਖਜੀਤ ਸਿੰਘ ਇਸ ਵੇਲੇ ਤੁਹਾਡੇ ਸਾਹਮਣੇ ਇੱਥੇ ਮੰਚ ਤੇ ਬੈਠਾ ਵਾ। ਉਸ ਤੋਂ ਅੱਜ ਤਕਰੀਬਨ ਅਠਾਈ ਤਰੀਕ ਹੋ ਚੁੱਕੀ ਆ ਔਰ ਵੱਡੇ ਪੱਧਰ ਤੇ ਜਿਹੜੇ ਮੋਰਚੇ ਆ ਕਾਇਮ ਆ ਔਰ ਉਹੀ ਅਕਾਲ ਪੁਰਖ ਜਿਹੜਾ ਮੋਰਚੇ ਕਾਇਮ ਰੱਖੂਗਾ। ਔਰ ਜਿਹੜਾ ਸੰਗਰੂਰ ਦੇ ਵਿੱਚ ਇੱਕ ਤਰੀਕ ਨੂੰ ਰੱਖਿਆ ਗਿਆ, ਉਹ ਇੱਕ ਸੰਗਰੂਰ ਦੇ ਲੋਕਾਂ ਨੂੰ ਵੱਡੇ ਪੱਧਰ ਤੇ ਪਤਾ ਲੱਗ ਜਾਊਗਾ, ਉਹ ਇੱਕ ਪੂਰੇ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਜਾਊਗਾ, ਉਹ ਪੂਰੇ ਦੇਸ਼ ਦੇ ਲੋਕਾਂ ਨੂੰ ਪਤਾ ਲੱਗ ਜਾਊਗਾ ਕਿ ਇਹ ਕੇਜਰੀਵਾਲ ਦੇ ਸਰਕਾਰ ਜਿਹੜੀ ਥੱਲੇ ਬਣੀ, ਇਹਨਾਂ ਦਾ ਕਨਵੀਨਰ ਆ ਔਰ ਇਹਨਾਂ ਦਾ ਕੀ ਤਾਲਮੇਲ ਵਾ, ਉਹ ਬੀਜੇਪੀ ਨਾਲ ਚੱਲਦਾ ਵਾ। ਔਰ ਇਹਨਾਂ ਦਾ ਅੱਜ ਨਕਾਬ ਜਿਹੜਾ ਅਸੀਂ ਇੱਕ ਤਰੀਕ ਨੂੰ ਵੱਡੇ ਪੱਧਰ ਤੇ ਉਲਾਂਭਾ ਦੇ ਕੇ ਪੂਰੇ ਭਾਰਤ ਪੱਧਰ ਤੇ ਲਾਹ ਕੇ ਦਿਖਾ ਦਿਆਂਗੇ। ਧੰਨਵਾਦ ਜੀ।
ਸੁਰਜੀਤ ਸਿੰਘ ਕੂਲਰ ਗ੍ਰਿਫਤਾਰ ਕਰਕੇ ਭਗਵੰਤ ਮਾਨ ਸਰਕਾਰ ਦਿਆਨੰਦ ਡੀਐਮਸੀ ਲੁਧਿਆਣੇ ਦੇ ਵਿੱਚ ਕੈਦੀ ਬਣਾ ਕੇ ਰੱਖਿਆ ਹੋਇਆ, ਬੰਦੀ ਬਣਾ ਕੇ ਰੱਖਿਆ ਹੋਇਆ। ਤਾਂ ਮੈਂ ਸਮਝਦਾ ਵੀ ਅਸੀਂ ਜਿਹੜੀ ਕਾਲ ਜਿਹੜੀ ਇੱਕ ਦਸੰਬਰ ਨੂੰ ਮੁੱਖ ਮੰਤਰੀ ਦੇ ਘਿਰਾਓ ਦੀ ਦਿੱਤੀ, ਅਸੀਂ ਲੁਧਿਆਣੇ ਦਾ ਹਸਪੀਟਲ ਵੀ ਘੇਰ ਸਕਦੇ ਸੀ। ਲੋਕਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਮੋਰਚੇ ਦੇਸ਼ ਦੀ ਲੜਾਈ ਲੜਦੇ ਹਾਂ, ਦੇਸ਼ ਦੇ ਲੋਕਾਂ ਦੀ ਲੜਾਈ ਲੜਦੇ ਹਾਂ, ਉਹਨਾਂ ਚੀਜ਼ਾਂ ਨੂੰ ਦੇਖ ਕੇ, ਸਾਰੀ ਚੀਜ਼ ਨੂੰ ਸਮਝ ਕੇ, ਵਿਚਾਰ ਕੇ ਇੱਕ ਦਸੰਬਰ ਨੂੰ ਆਪਣੇ ਸੰਗਰੂਰ ਕੋਠੀ ਦਾ ਘਿਰਾਓ ਦਿੱਤਾ। ਕਈ ਵਾਰ ਲਫ਼ਜ਼ਾਂ 'ਚ ਫਰਕ ਆ ਜਾਂਦਾ ਆਗੂ ਸਾਹਿਬਾਨਾਂ ਦੇ। ਮੈਂ ਸਪਸ਼ਟ ਕਰਨਾ ਚਾਹੁੰਦਾ, ਜਗਜੀਤ ਸਿੰਘ ਡੱਲੇਵਾਲ ਔਰ ਸੁਖਜੀਤ ਸਿੰਘ ਹਰਦੋਝੰਡੇ ਨੇ ਜੋ ਮਰਨ ਵਰਤ ਤੇ ਬੈਠੇ ਨੇ, ਮਰਨ ਵਰਤ ਉਦੋਂ ਤੱਕ ਜਾਰੀ ਰਹੂਗਾ ਜਦ ਤੱਕ ਬਾਰਾਂ ਮੰਗਾਂ ਅਸੀਂ ਮਨਾ ਨਹੀਂ ਲੈਂਦੇ। ਸਾਡੇ ਜਗਜੀਤ ਸਿੰਘ ਡੱਲੇਵਾਲ ਆਗੂ ਸਾਹਿਬਾਨ, ਕਿਉਂਕਿ ਉਹ ਇੱਥੇ ਮਰਨ ਵਰਤ ਰੱਖਣਾ ਸੀ, ਪੁਲਿਸ ਨੇ ਉਸ ਚੀਜ਼ ਨੂੰ ਮੋਰਚਿਆਂ ਨੂੰ ਢਾਹ ਲਾਉਣ ਦੀ ਖਾਤਰ ਸ਼ੜਯੰਤਰ ਰਚ ਕੇ ਉਹਨਾਂ ਨੇ ਉਹਨਾਂ ਨੂੰ ਅਰੈਸਟ ਕੀਤਾ, ਪਰ ਉਹਨਾਂ ਨੇ ਬਾਰਾਂ ਮੰਗਾਂ ਨੂੰ ਲੈ ਕੇ ਔਰ ਸਾਰੀ ਸਿਹਰਦ ਰੱਖ ਕੇ ਜੋ ਉਹਨਾਂ ਨੇ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਨੇ ਬੈਠਣਾ ਸੀ, ਤਾਂ ਉਹਨਾਂ ਨੇ ਉਹ ਮਰਨ ਵਰਤ ਹਸਪੀਟਲ ਦੇ ਵਿੱਚ ਜਾਰੀ ਕਰਤਾ। ਔਰ ਜਿਹੜੀ ਕਿੰਨੀਆਂ ਵੀ ਜਾਨਾਂ ਚਲੀਆਂ ਜਾਣ, ਆਪਣੇ ਇੱਕ ਵੀ ਪ੍ਰੋਗਰਾਮ ਤੇ ਖੁੰਝਾਂਗੇ ਨਹੀਂ, ਜਿੰਨੀਆਂ ਮਰਜ਼ੀ ਕੁਰਬਾਨੀਆਂ ਦੇ ਦੇਣੀਆਂ ਪੈਣ। ਜਿੰਨੀਆਂ ਬਾਰਾਂ ਮੰਗਾਂ, ਬਾਰਾਂ ਮੰਗਾਂ ਨੂੰ ਕੇਂਦਰਿਤ ਰੱਖ ਕੇ ਸਾਡਾ ਧਿਆਨ ਮੋਰਚਿਆਂ ਵੱਲ, ਚਾਹੇ ਖਨੌਰੀ ਬਾਰਡਰ ਹੋਵੇ, ਚਾਹੇ ਸ਼ੰਭੂ ਬਾਰਡਰ ਹੋਵੇ, ਚਾਹੇ ਰਤਨਪੁਰਾ ਬਾਰਡਰ ਹੋਵੇ, ਉੱਥੇ ਪੂਰਾ ਜਿਹੜਾ ਹੈਗਾ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਵੀ ਵੱਧ ਤੋਂ ਵੱਧ ਸੰਗਤ ਖਨੌਰੀ ਬਾਰਡਰ, ਸ਼ੰਭੂ ਬਾਰਡਰ ਔਰ ਰਤਨਪੁਰਾ ਬਾਰਡਰ ਪਹੁੰਚਣ ਦੀ ਕਿਰਪਾਲਤਾ ਕਰੇ।
ਧੰਨਵਾਦ ਪੱਤਰਕਾਰ ਸਾਥੀ।
ਕਿ ਡੱਲੇਵਾਲ ਸਾਹਿਬ ਨਾਲ ਉਹ ਤੋਂ ਬਾਅਦ ਕੋਈ ਤਾਲਮੇਲ ਜਾਂ ਕੋਈ ਉਹਨਾਂ ਦਾ ਸਾਡਾ ਨਹੀਂ ਹੋਇਆ। ਸਿਰਫ ਉਹਦੇ ਜਿਹੜਾ ਛੱਬੀ ਤਰੀਕ ਨੂੰ ਦੋ ਕੁ ਮਿੰਟ ਜਿਹੜੀ ਗੱਲ ਹੋਈ ਸੀ ਫੋਨ ਤੇ, ਉਸ ਤੋਂ ਬਾਅਦ ਸਾਡਾ ਕੋਈ ਤਾਲਮੇਲ ਨਹੀਂ, ਨਾ ਕੋਈ ਅੰਦਰੋਂ, ਨਾ ਕੋਈ ਬਾਹਰੋਂ, ਨਾ ਕੋਈ ਪ੍ਰਸ਼ਾਸਨ ਵੱਲੋਂ। ਕੱਲ੍ਹ ਵੀ ਜਿਹੜੀ ਮੀਟਿੰਗ ਹੋਈ, ਅਸੀਂ ਇਸ ਇਸ਼ੂ 'ਤੇ ਰਹੀ ਸੀ ਬਈ ਡੱਲੇਵਾਲ ਦੀ ਕੀ ਸਿਹਤ ਹੈ, ਕੀ ਹੈ, ਉਹਨਾਂ ਨੇ ਖਾਧਾ ਪੀਤਾ, ਉਹ ਪ੍ਰਸ਼ਾਸਨ ਨੇ ਕੁਛ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ। ਇਸ ਕਰਕੇ ਤਾਲਮੇਲ ਸਾਡਾ ਉਸ ਦਾ ਕੋਈ ਨਹੀਂ ਹੋਇਆ ਕਿ ਉਹਨਾਂ ਦੀ ਸਿਹਤ ਕੀ ਹੈ, ਉਹਨਾਂ ਨੇ ਕੋਈ ਖਾਧਾ ਕਿ ਨਹੀਂ ਖਾਧਾ, ਉਹਨਾਂ ਨੇ ਧੱਕੇ ਨਾਲ ਪਿਆਇਆ ਕੁਛ ਕਿ ਨਹੀਂ ਪਿਆਇਆ। ਜੇ ਇਹ ਕਹੀਏ ਕਿ ਉਹਨੂੰ ਉਸ ਤੋਂ ਬਾਅਦ ਸਾਡੀ ਕਿਸੇ ਵੀ ਆਗੂ ਨਾਲ, ਮੈਂ ਸਾਫ਼ ਕਰਦਾ ਵੀ ਕਿਸੇ ਵੀ ਆਗੂ ਨਾਲ ਕੋਈ ਤਾਲਮੇਲ ਨਹੀਂ। ਤਾਂ ਅੱਜ ਜਿਹੜੀ ਉੱਥੇ ਕੁਛ ਸਾਡੇ ਆਗੂ ਮਿਲਣ ਗਏ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹ ਨਹੀਂ ਪਤਾ ਉਹਨਾਂ ਨੂੰ ਛੱਡ ਦਿੱਤਾ ਕਿ ਰਿਹਾ ਕਰ ਦਿੱਤਾ ਕਿ ਜਾਂ ਉਹ ਕਿਸੇ ਥਾਣੇ 'ਚ ਹੈ। ਤਾਂ ਇਸ ਕਰਕੇ ਜਿਹੜੀ ਉਹਨਾਂ ਦੀ ਤੁਸੀਂ ਸਵਾਲ ਕੀਤਾ ਡੱਲੇਵਾਲ ਦੀ ਜਿਹੜੀ ਤਿੰਨ ਦਿਨਾਂ ਦੀ ਜਿਹੜੀ ਗੱਲ ਆ, ਉਹ ਸਾਡੇ ਕੋਲ ਇਹ ਜਾਣਕਾਰੀ ਨਹੀਂ ਹੈ। ਜੇ ਕਿਸੇ ਮਾਧਿਅਮ ਰਾਹੀਂ ਸੁਣੀ
ਗੱਲ ਨਿਕਲ ਕੇ ਆ ਰਹੀ ਹੈ ਕਿ ਉਹਨਾਂ ਨੇ ਦਵਾਈ ਵੀ ਲਈ ਹੈ ਤੇ ਪਾਣੀ ਵੀ ਪੀਤਾ ਹੈ।
ਪਾਣੀ ਪਾਣੀ ਵੀ ਪੀਤਾ।
ਆ, ਇਹ ਤੁਹਾਡੇ ਰਾਹੀਂ ਆ ਰਹੀ ਹੈ ਵੀ ਉਹਨਾਂ ਨੇ ਦਵਾਈ ਵੀ ਲੈਤੀ ਹੈ, ਜੋ ਪਾਣੀ ਵੀ ਪੀਤਾ, ਪਰ ਜਿਹੜੀ ਮੇਰੇ ਨਾਲ ਗੱਲ ਹੋਈ ਸੀ ਉਹਦੇ ਸੀ ਵੀ ਮੈਂ ਮੈਂ ਸਾਰਾ ਕੁਛ ਛੱਡਿਆ ਹੋਇਆ। ਮੈਂ ਇੱਧਰੋਂ ਵੀ ਕਿਹਾ ਸੀ ਵੀ ਪਾਣੀ ਵੀ ਨਹੀਂ ਪੀਣਾ, ਜਿੱਥੇ ਅਸੀਂ ਪੱਚੀ ਦਿਨਾਂ 'ਚ ਮਰਨਾ ਉਸੇ ਦਸ ਦਿਨਾਂ 'ਚ ਜਿਹੜਾ ਮਰਨਾ ਸਰਕਾਰ ਲਈ ਜੇ ਇਹਨਾਂ ਨੂੰ ਸਿਰ ਹੀ ਚਾਹੀਦਾ ਤਾਂ ਸਿਰ ਦੇਵਾਂਗੇ। ਇਹ ਤੁਹਾਡੇ ਰਾਹੀਂ ਜਿਹੜੀ ਆ ਰਹੀ ਹੈ ਇਹ ਗੱਲ ਸਾਡੇ
ਕੋਟੜਾ ਸਾਹਿਬ, ਪੁਲਿਸ ਅਧਿਕਾਰੀਆਂ ਨੂੰ ਸਨਮਾਨਿਤ
ਪਰ ਸਾਡੇ ਪੁਸ਼ਟੀ ਨਹੀਂ ਇਹਦੀ ਅਸੀਂ ਕਰਦੇ ਕੋਈ, ਇਹ ਮੀਡੀਆ ਰਾਹੀਂ ਆਈ ਹੈ ਵੀ ਇਹ ਗੱਲ ਸਹੀ ਹੈ ਜਾਂ ਗਲਤ ਹੈ, ਸਾਡੇ ਵੱਲੋਂ ਕੋਈ ਪੁਸ਼ਟੀ ਨਹੀਂ ਇਹਦੀ।
ਨਾਲ ਆ ਪੁਸ਼ਟੀ ਨਹੀਂ ਨਹੀਂ ਅਸੀਂ ਹਾਂਜੀ,
ਕੋਟੜਾ ਸਾਹਿਬ, ਪੁਲਿਸ ਅਧਿਕਾਰੀਆਂ ਨੂੰ ਸਨਮਾਨਿਤ ਕਰਨ ਦਾ ਇੱਕ ਪੱਤਰ ਜਾਰੀ ਹੋਇਆ ਕਿ ਇੱਕ ਸੌ ਪੰਜ ਪੁਲਿਸ ਅਧਿਕਾਰੀ ਨੇ ਜਿਨ੍ਹਾਂ ਨੇ ਪੱਚੀ ਤੇ ਛੱਬੀ ਤਰੀਕ ਨੂੰ ਕਹਿੰਦੇ ਕਾਨੂੰਨ ਵਿਵਸਥਾ ਨੂੰ ਕਾਇਮ ਰੱਖਿਆ ਖਨੌਰੀ ਦਾ, ਉਹਨਾਂ ਨੂੰ ਕਹਿੰਦੇ ਪੰਜਾਬ ਪੁਲਿਸ ਨੇ ਸਨਮਾਨਿਤ ਕਰਨਾ, ਕਿਸ ਤਰੀਕੇ ਨਾਲ?
ਖਨੌਰੀ ਦਾ ਹਜ਼ਾਰ ਹਜ਼ਾਰ ਰੁਪਈਆ।
ਦੇਖੋ ਜੀ, ਇਹਨਾਂ ਨੇ ਪਹਿਲਾਂ ਪੰਦਰਾਂ ਅਗਸਤ ਨੂੰ ਵੀ ਇਹ ਲਿਆਂਦਾ ਸੀਗੀ ਵੀ ਉਹ ਜਿਹੜੇ ਹਰਿਆਣੇ ਦੇ ਅਧਿਕਾਰੀ ਆ ਉਹਨਾਂ ਨੂੰ ਸਨਮਾਨਿਤ ਕਰਨ ਵਾਲਾ।
ਹਰਿਆਣੇ ਵਾਲੀ
ਅਸੀਂ ਉਦੋਂ ਵੀ ਵਿਰੋਧ ਕੀਤਾ ਸੀਗਾ ਵੀ ਇਹ ਸਾਡੇ ਜ਼ਖਮਾਂ ਦੇ, ਕਿਸਾਨਾਂ ਦੇ ਜ਼ਖਮਾਂ ਤੇ ਲੂਣ ਭੁੱਕਣ ਵਾਲੀ ਗੱਲ ਹੈ, ਇਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਉਦੋਂ ਉਹਨਾਂ ਨੇ ਉਹ ਲਿਸਟ ਵਾਪਸ ਲੈ ਲਈ ਸੀ, ਪੰਦਰਾਂ ਅਗਸਤ ਨੂੰ ਨਹੀਂ ਕੀਤਾ। ਪਰ ਜੇ ਹੁਣ ਛੱਬੀ ਜਨਵਰੀ ਨੂੰ ਕਰ ਰਹੇ ਨੇ ਜਾਂ ਕੋਈ ਕਿਸੇ ਹੋਰ ਦਿਨ ਤੇ ਉਹਨਾਂ ਨੂੰ ਸਨਮਾਨਿਤ ਕਰ ਰਹੇ ਨੇ, ਤਾਂ ਸਾਡਾ ਉਹ ਜਿਹੜਾ ਪੰਦਰਾਂ ਅਗਸਤ ਵਾਲਾ ਦੋਨੇ ਮੋਰਚਿਆਂ ਦਾ ਜਿਹੜਾ ਸਾਡਾ ਸਟੈਂਡ ਹੈ ਉਹੀ ਰਹੂਗਾ। ਇਹਨੂੰ ਅਸੀਂ ਨੰਗਾ ਕਰਾਂਗੇ ਤੇ ਇਹਨੂੰ ਕਹਾਂਗੇ ਵੀ ਇਹ ਕਿਸਾਨਾਂ ਦੇ ਜ਼ਖਮਾਂ ਤੇ ਲੂਣ ਭੁੱਕਣ ਵਾਲੀ ਗੱਲ ਹੈ।
ਨਹੀਂ, ਫਿਰ ਤੋਂ ਇਹ ਗੱਲ ਹੋ ਗਈ, ਸਾਫ਼ ਹੋ ਗਈ ਤੁਹਾਡੇ ਰਾਹੀਂ ਕਿ ਜਿਹੜੀ ਬੀਜੇਪੀ ਸਰਕਾਰ ਨੇ ਜੋ ਇੱਥੇ ਸ਼ੁਭਕਰਨ ਨੂੰ ਗੋਲੀ ਚੱਲੀ, ਜੋ ਕੁਛ ਕਿਸਾਨਾਂ ਤੇ ਅਤਿਆਚਾਰ ਕੀਤਾ, ਉਹਨਾਂ ਨੂੰ ਮੈਡਲ ਦੇਣ ਦੀ ਗੱਲ ਕੀਤੀ ਤੇ ਉਹੀ Bhagwant mann ਨੇ ਕੀਤੀ, ਫਿਰ ਇਹਦਾ ਮਤਲਬ ਬੀ ਟੀਮ ਸਾਬਤ ਹੋ ਗਈ ਤੁਹਾਡੇ
ਬਿਲਕੁਲ ਹਾਂ, ਜੁਗਲਬੰਦੀ।
ਸਭ ਤੋਂ ਸਭ
ਇੱਕ
ਗੁਰੂ ਸਾਹਿਬ, ਜਿਹੜੀ ਛੇ ਤਰੀਕ ਨੂੰ ਜਿਹੜਾ ਤੁਸੀਂ ਦਿੱਲੀ ਜਾਣ ਦੀ ਤਿਆਰੀ ਦੀ ਗੱਲ ਕਰ ਰਹੇ ਹੋ, ਤਾਂ ਪਹਿਲਾਂ ਵੀ ਇੱਕ ਕੋਸ਼ਿਸ਼ ਜਿਹੜੀ ਕਿਸਾਨਾਂ ਵੱਲੋਂ ਕੀਤੀ ਗਈ ਸੀ, ਤਾਂ ਹੁਣ ਤਿਆਰੀ ਕਿਸ ਰੂਪ ਦੇ ਵਿੱਚ ਹੋਵੇਗੀ? ਕਿਉਂਕਿ ਪਹਿਲਾਂ ਵੀ ਜਿਹੜਾ ਕਰਨ ਦੀ ਜਿਹੜੀ ਮੌਤ ਹੋਈ ਸੀ ਖਨੌਰੀ ਬਾਰਡਰ ਤੇ, ਤਾਂ ਕਿਤੇ ਨਾ ਕਿਤੇ ਜਿਹੜਾ ਅਗਵਾਈ ਤੇ ਵੀ ਸਵਾਲ ਖੜੇ ਹੋਏ ਸੀ ਕਿ ਜਿਹੜਾ ਉੱਥੇ ਕਿਤੇ ਨਾ ਕਿਤੇ ਜਿਹੜਾ ਉਹ।
ਦੋ ਤਰੀਕ ਦੀ ਮੀਟਿੰਗ ਦੇ ਦੋਨੇ ਫੋਰਮਾਂ ਦੀ। ਇਸ ਤੋਂ ਬਾਅਦ
ਬਿਲਕੁਲ ਜੀ, ਅਸੀਂ ਇਹ ਪਹਿਲੇ ਐਲਾਨ ਕੀਤਾ ਅਠਾਰਾਂ ਤਰੀਕ ਨੂੰ ਵੀ ਉਹ ਸਾਰੀ ਜਨਤਾ ਨਹੀਂ ਜਾਊਗੀ। ਪਹਿਲਾਂ ਤਾਂ ਜਿਹੜੀ ਇੱਕੀ ਫਰਵਰੀ ਨੂੰ ਤੇ ਤੇਰਾਂ ਫਰਵਰੀ ਨੂੰ ਤਾਂ ਸਾਰੀ ਜਨਤਾ ਨੇ ਨਾਕੇ ਤੋੜ ਕੇ ਟਰਾਲੀਆਂ ਸਮੇਤ ਜਾਣ ਦਾ ਸੀਗਾ, ਉਹਦੇ 'ਚ ਇੰਨਾ ਹੀ ਫਰਕ ਪਾਇਆ ਵੀ ਜਥੇ ਜਾਣਗੇ ਸਾਰੇ, ਬਾਕੀ ਜਨਤਾ ਉੱਥੇ ਰਹੂਗੀ। ਸੌ ਸੌ ਦਾ ਜਾਂ ਵੱਧ ਘੱਟ ਗਿਣਤੀ ਦੇ ਜਥੇ ਜਾਣਗੇ, ਉਹ ਅੱਗੇ ਮਤਲਬ ਰੋਕਾਂ ਨੂੰ ਪਾਸੇ ਕਰਦੇ ਹੋਏ ਗਾਹਾਂ ਜਾਣਗੇ। ਜੇ ਉਹਨਾਂ ਨੇ ਨਾ ਵੀ ਰੋਕਾਂ ਪਾਸੇ ਕੀਤੀਆਂ ਤਾਂ ਜੋ ਵੀ ਉੱਥੇ ਉਹਨਾਂ ਨੂੰ ਕੁਰਬਾਨੀ ਕਰਨੀ ਪਈ ਉਹ ਕਰਨਗੇ।
ਸਰ, ਕਿਵੇਂ ਦੇਖਦੇ ਹੋ, ਜੇਕਰ ਪੰਜਾਹ ਸੌ ਬੰਦਾ ਜਾਊਗਾ ਤਾਂ ਉਹ ਰੋਕਾਂ ਕਿਵੇਂ ਪਰਾਂ ਹੋ ਜਾਣਗੇ, ਜਦੋਂ ਪਹਿਲਾਂ ਇੰਨੇ ਲੋਕਾਂ ਤੋਂ ਨਹੀਂ ਹੋਈਆਂ? ਕਿਉਂਕਿ ਕੀ ਤੁਹਾਡੀ ਹਰਿਆਣਾ ਸਰਕਾਰ ਨਾਲ ਕਿਸੇ ਨਾਲ ਗੱਲਬਾਤ ਹੋਈ ਹੈ ਕਿ ਤੁਹਾਨੂੰ ਰਾਹ ਦੇਣਗੇ ਉਹ ਜਾਂ ਕਿਸੇ ਹੋਰ ਰਸਤੇ ਜਾਣਗੇ?
ਸਾਡੀ ਜੀ ਕੋਈ ਗੱਲ ਨਹੀਂ ਹੋਈ। ਕੱਲ ਖੇਤੀਬਾੜੀ ਮੰਤਰੀ ਆ ਜਿਹੜਾ ਹਰਿਆਣੇ ਦਾ, ਉਹਨੇ ਬਿਆਨ ਦਿੱਤਾ ਵੀ ਜੇ ਕਿਸਾਨ ਪੈਦਲ ਆਉਂਦੇ ਨੇ, ਜਥਾ ਆਉਂਦਾ ਉਹਨਾਂ ਦਾ ਸੌ ਕਿਸਾਨਾਂ ਦਾ ਜਾਂ ਸਵਾ ਸੌ ਦਾ, ਤਾਂ ਅਸੀਂ ਕੋਈ ਰੋਕਾਂਗੇ ਨਹੀਂ ਉਹਨਾਂ ਨੂੰ। ਉਹਨਾਂ ਨੇ ਕੱਲ ਖੇਤੀਬਾੜੀ ਮੰਤਰੀ ਦਾ ਹਰਿਆਣੇ ਦਾ ਬਿਆਨ ਹੈ। ਸੋ ਇਸ ਕਰਕੇ ਉਹ ਅਸੀਂ ਸਾਰੀਆਂ ਸਾਡੀ ਦੋ ਤਰੀਕ ਦੀ ਮੀਟਿੰਗ ਰੱਖੀ ਹੋਈ ਹੈ ਦੋਨੇ ਫੋਰਮਾਂ ਦੀ, ਵੀ ਇਹ ਜੇ ਉਹ ਮੰਨ ਲਓ ਸਾਨੂੰ ਲੰਘਣ ਦੇ ਦਿੰਦੇ ਨੇ, ਅਗਲਾ ਕਹਿੰਦਾ ਸੌ ਨੂੰ ਲੰਘਾ ਦਿਓ ਚੱਲ, ਤਾਂ ਫੇਰ ਸਾਡੀ ਬੀ ਪਲਾਨ ਕੀ ਹੋਊਗੀ? ਜੇ ਉਹ ਤਿਆਰੀ ਕਰਦੇ ਆ ਮੂਹਰੇ ਆਪਣੀਆਂ ਅਥਰੂ ਗੈਸ ਸਿੱਟਣ ਦੀ, ਪਾਣੀ ਸਿੱਟਣ ਦੀ, ਫੇਰ ਸਾਡੀ ਪਲਾਨ ਕੀ ਹੋਊਗੀ? ਇਹ ਅਸੀਂ ਸਾਰੀਆਂ ਬੀ ਪਲਾਨ ਆ ਜਿਹੜੇ ਸਾਰੇ ਪੱਖਾਂ ਦੀ, ਇਹ ਅਸੀਂ ਦੋ ਤਰੀਕ ਨੂੰ ਦੋਨਾਂ ਮੋਰਚਿਆਂ ਦੀ ਸਾਂਝੀ ਮੀਟਿੰਗ 'ਚ ਪਾਸ ਕਰਨ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਇੱਕ ਪ੍ਰਸ਼ਾਸਨ ਦੇ ਕਹਿਣ ਮੁਤਾਬਕ।
ਜਿਹੜੀ ਸਰਕਾਰੀ ਮੈਡੀਕਲ ਡਾਕਟਰ ਦੀ ਗੱਲ ਹੈ, ਸਾਡੇ ਮੁੰਡੇ ਹੈਗੇ ਨੇ ਪ੍ਰਾਈਵੇਟ, ਉਹ ਕਰ ਰਹੇ ਨੇ, ਪਰ ਉਹਨੂੰ ਰਿਕਾਰਡ 'ਚ ਨਹੀਂ ਆਉਂਦੀ। ਸਰਕਾਰ ਕੁਝ ਹੋਰ ਸੋਚਦੀ ਹੁੰਦੀ ਆ। ਅਸੀਂ ਅਸੀਂ ਕਹਿੰਦੇ ਸੀ, ਉਹਨਾਂ ਤੋਂ ਮੰਗ ਕੀਤੀ ਸੀ ਵੀ ਜਿਹੜੀ ਉਹ ਰਿਕਾਰਡ 'ਚ ਆ ਜਾਵੇ ਵੀ ਵਾਕਿਆ ਹੀ ਜਿੰਨਾ ਅੱਜ ਵਜਨ ਕਿੰਨਾ ਹੈ, ਕੱਲ੍ਹ ਨੂੰ ਕਿੰਨਾ ਵਜਨ ਹੈ, ਜਦੋਂ ਬੈਠੇ ਸੀ ਉਹਨਾਂ ਕਿੰਨਾ ਵਜਨ ਹੈ, ਕੁਝ ਘਟਿਆ ਕਿ ਨਹੀਂ ਘਟਿਆ। ਨਹੀਂ ਤਾਂ ਉਹ ਕਈ ਵਾਰੀ ਹੋ ਜਾਂਦਾ ਵੀ ਪਤਾ ਨਹੀਂ ਕੁਛ ਅੰਦਰ ਖਾਤੇ ਖਾਂਦੇ ਪੀਂਦੇ ਹੋਣ ਜਾਂ ਕੁਛ ਉਹਨਾਂ ਦੇ ਵਜਨ ਦਾ ਕੀ ਹੈ। ਸਾਡੀ ਜਿਹੜੀ ਮੰਗ ਕਰਨ ਦੀ ਉਹਨਾਂ ਤੋਂ ਕਿਸੇ ਵੀ ਡਾਕਟਰ ਸਰਕਾਰ ਤੌਰ ਤੇ ਆਉਣ, ਚੈੱਕਅਪ ਕਰਨ ਕਿ ਉਹਨਾਂ ਦਾ ਅੱਜ ਵਜਨ ਕਿੰਨਾ, ਕੱਲ੍ਹ ਨੂੰ ਕਿੰਨਾ, ਪਰਸੋਂ ਕਿੰਨਾ, ਇਹੀ ਸੀ ਮੰਗ। ਉਹ ਬਾਕੀ ਜਿਹੜਾ ਸਾਡਾ ਜਿਹੜਾ ਗਾਹਾਂ ਵਾਲੀ ਗੱਲ, ਜਦੋਂ ਅਸੀਂ ਬੈਠੇ ਹੀ ਮਰਨ ਵਰਤੇ ਆ, ਇਹ ਸਾਨੂੰ ਕੋਈ ਦਿੱਕਤ ਨਾ ਸੀ ਉਹਨਾਂ ਤੋਂ ਕੋਈ ਇਹੋ ਜਿਹੇ ਲਵਾਂਗੇ ਸਹਾਰਾ ਵੀ ਕੋਈ ਦਵਾਈ ਦੇਵਾਂਗੇ ਜਾਂ ਕੁਝ ਦੇਵਾਂਗੇ, ਸਿਰਫ ਸਾਡਾ ਤਾਂ ਰਿਕਾਰਡ 'ਚ ਲਿਆਉਣ ਦੀ ਗੱਲ ਹੈ, ਇਹ ਇਸ ਕਰਕੇ ਮੰਗ ਕੀਤੀ ਸੀ।
ਆਪਣੇ ਪੁਲਿਸ ਇੱਕ ਮਨਜਿੰਦਰ ਸਿੰਘ ਬਿੱਟਾ ਹੋਰਾਂ ਨੇ ਬਿਆਨ ਦਿੱਤਾ, ਕਹਿੰਦੇ ਕਿਸਾਨ ਧੱਕਾ ਕਰ ਰਹੇ ਨੇ ਇਸ ਸਮੇਂ ਜੋ ਧਰਨੇ ਪ੍ਰਦਰਸ਼ਨ ਚੱਲ ਰਹੇ ਨੇ, ਕਹਿੰਦੇ ਉਹਨਾਂ ਕਰਕੇ ਪਗੜੀਧਾਰੀਆਂ ਦੀ ਇੱਜ਼ਤ ਕਹਿੰਦੇ ਪੂਰੇ ਦੇਸ਼ ਦੇ ਵਿੱਚ ਘਟਦੀ ਜਾ ਰਹੀ ਹੈ। ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਕਹਿੰਦੇ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਕਹਿੰਦੇ ਪੁਲਿਸ ਹੋਰ ਕਰੇ ਵੀ ਕੀ, ਕਹਿੰਦੇ ਹਿਰਾਸਤ ਵਿੱਚ ਹੀ ਲੈਣਾ ਸੀ।
ਦੇਖੋ ਜੀ, ਉਹਦਾ ਪਹਿਲਾ ਬਿਆਨ ਨਹੀਂ ਜੀ, ਉਹਦਾ ਉਹ ਮਤਲਬ ਵੀ ਮੈਂ ਤਾਂ ਕਹਿੰਦਾ ਵੀ ਉਹ ਇੱਕ ਤਾਂ ਭਗਵੰਤ ਕਹਿੰਦੇ ਨੇ, ਉਹ ਬਿਆਨਵੰਤ ਬਣ ਗਿਆ ਜਿਹੜਾ ਬਿੱਟੂ ਹੈ, ਬਿਆਨ ਦੇਈ ਜਾਣੇ ਆ ਉਹਨਾਂ ਨੇ ਪੁੱਠੇ ਸਿੱਧੇ। ਤੇ ਅਸੀਂ ਜਿਹੜਾ ਉਹਦਾ ਸ਼ਾਨ ਵਧੀ ਹੈ, ਇਹ ਤਾਂ ਸਾਰਾ ਦੁਨੀਆ ਮੰਨਦੀ ਹੈ ਵੀ ਦਿੱਲੀ ਵਾਲਾ ਜਿਹੜਾ ਅੰਦੋਲਨ ਕਿਸਾਨਾਂ ਨੇ ਲੜਿਆ, ਉਹਨੇ ਸਾਰੇ ਜਿਹੜੇ ਦੇਸ਼ ਦੇ ਕਿਸਾਨਾਂ ਦਾ ਜਿਹੜਾ ਮਾਣ ਹੈ ਉਹ ਇਕੱਲੇ ਦੇਸ਼ 'ਚ ਹੀ ਨਹੀਂ, ਸਾਰੀ ਦੁਨੀਆ ਲੈਵਲ ਤੇ ਉਹ ਮਾਣ ਵਧਿਆ। ਤੇ ਦੂਜੇ ਦੇਸ਼ਾਂ ਨੇ ਉਸ ਅੰਦੋਲਨ ਦੇ ਜਿਹੜੀਆਂ ਘੋਲ ਦੀਆਂ ਸ਼ਕਲਾਂ ਸੀਗੀਆਂ ਉਹਦੀ ਨਕਲ ਕੀਤੀ ਹੈ ਉਹਨਾਂ ਦੇ, ਇਹ ਸਾਰੀ ਦੁਨੀਆ ਜਾਣਦੀ। ਇਸ ਕਰਕੇ ਬਿੱਟੂ ਤੋਂ ਸਾਨੂੰ ਕੋਈ ਸਰਟੀਫਿਕੇਟ ਲੈਣ ਦੀ ਲੋੜ ਨਹੀਂ।
ਪਰ ਉਹ ਉਹ ਬੜਾ ਹੁਣ ਨਰਮ ਨਜ਼ਰ ਆ ਰਹੇ ਨੇ ਗੁਰੂ ਸਾਹਿਬ। ਉਹ ਕਹਿੰਦੇ ਨੇ ਵੀ ਬਹਿ ਕੇ ਗੱਲ ਨਿਬੇੜ ਲੈਣੀ ਚਾਹੀਦੀ ਹੈ, ਦੋਵਾਂ ਪੱਖਾਂ ਨੂੰ ਜਿਹੜਾ ਕੀ ਹੈ ਇਕੱਠੇ ਹੋ ਕੇ ਟੇਬਲ ਤੇ ਆ ਜਾਣਾ ਚਾਹੀਦਾ। ਤੁਸੀਂ ਕੋਸ਼ਿਸ਼ ਨਹੀਂ ਕੀਤੀ ਰਵਨੀਤ ਸਿੰਘ ਬਿੱਟੂ ਨੂੰ ਪੁਲ ਬਣਾਉਣ ਦੇ ਲਈ? ਹਾਲਾਂਕਿ ਜਦੋਂ ਉਹਨਾਂ ਨੇ ਮੰਤਰੀ ਬਣੇ ਨੇ ਉਦੋਂ ਬੜਾ ਕਹਿੰਦੇ ਸੀ ਕਿ ਮੈਂ ਪੰਜਾਬ ਦੇ ਲਈ ਪੁਲ ਦਾ ਕੰਮ ਕਰਾਂਗਾ, ਮੈਂ ਹਰ ਇੱਕ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ।
ਅਸੀਂ ਜੀ ਕੱਲ੍ਹ ਹੀ ਜਵਾਬ ਪਰ ਕੱਲ੍ਹ ਵੀ ਛੱਬੀ ਨੂੰ ਵੀ ਦੇਤਾ ਸੀ ਅਧਿਕਾਰੀਆਂ ਨੂੰ, ਜਿਹੜਾ ਡੀਐਸਪੀ ਆਇਆ ਸੀ ਇੱਕ, ਕੱਲ੍ਹ ਵਾਲੇ ਨੂੰ ਵੀ ਦੇਤਾ ਵੀ ਜਿਹੜਾ ਦੂਜਾ ਇਸ਼ੂ ਹੈਗਾ, ਇੱਕ ਤਾਂ ਹੈਗਾ ਡੱਲੇਵਾਲ ਸਾਹਿਬ ਨੂੰ ਬਿਨਾਂ ਸ਼ਰਤ ਛਡਾਉਣ ਵਾਲਾ, ਇੱਕ ਹੈਗਾ ਦਿੱਲੀ ਦੀਆਂ ਮੰਗਾਂ ਵਾਲਾ। ਅਸੀਂ ਉਹਦੇ ਵੀ ਕਹਿਤਾ ਸੀਗਾ ਵੀ ਉਹਦੇ ਨਾਲ ਕੋਈ ਅਨਅਫੀਸ਼ੀਅਲ ਮੀਟਿੰਗ ਵੀ ਉਹਨੂੰ ਬਿੱਟੂ ਨੂੰ ਨਾਲ ਲੈ ਕੇ ਕੋਈ ਇਹੋ ਜਿਹੀ ਅਸੀਂ ਕੁਛ ਨਹੀਂ ਕਰਾਂਗੇ। ਜਿਵੇਂ ਪਹਿਲਾਂ ਮੀਟਿੰਗਾਂ ਹੋਈਆਂ ਨੇ, ਚਾਰ ਮੀਟਿੰਗਾਂ, ਅਠਾਰਾਂ ਤਰੀਕ ਨੂੰ ਲਾਸਟ ਮੀਟਿੰਗ ਹੋਈ ਹੈ, ਉਵੇਂ ਜੇ ਸਰਕਾਰ ਸੈਂਟਰ ਸਰਕਾਰ ਸਾਨੂੰ।